ਜਨ ਕੀ ਪੈਜ ਰਖੀ ਕਰਤਾ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ।
ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨਿਹਾਲ, ਸਤਿ ਸ੍ਰੀ।
ਨੂੰ ਜਿਹੜਾ ਵਾ ਪੰਜ ਤਖਤਾਂ ਦੇ ਦਰਸ਼ਨ ਕਰਨੇ ਸੁਖਾਲੇ ਹੋਣਗੇ।
ਪੰਜ ਤਖਤਾਂ ਦੇ ਦਰਸ਼ਨ ਜਿਹੜੇ ਆ ਨਾ, ਹਰ ਸੰਗਤ ਨੂੰ ਚਾਹੀਦੇ ਆ ਤੇ ਹਰ ਸੰਗਤ ਵੀ ਕਰ ਸਕਦੀ ਹੈ। ਤੇ ਇਸ ਉਪਰਾਲੇ ਨਾਲ ਸਾਰੇ ਜਾਣੇ ਉਹਨਾਂ ਸੰਗਤਾਂ ਦੇ ਵੀ ਦਰਸ਼ਨ ਹੁੰਦੇ ਆ ਤੇ ਦਰਸ਼ਨ ਕਰ ਵੀ ਦੇ।
ਤੁਹਾਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਮੈਡਮ ਪੰਜ ਤਖਤਾਂ ਦੀ ਯਾਤਰਾ ਟਰੇਨ ਜਿਹੜੀ ਆ ਸ਼ੁਰੂ ਹੋਈ ਆ।
ਹਾਂਜੀ।
ਅੱਜ ਸਾਬੋ ਤਲਵੰਡੀ ਤੋਂ ਟਰੇਨ ਜਿਹੜੀ ਆ ਵਾਇਆ ਸੁਲਤਾਨਪੁਰ ਲੋਧੀ ਕਪੂਰਥਲਾ ਪਹੁੰਚ ਰਹੀ ਆ।
ਤੇ ਪਰ ਮੈਂ ਕਹੂੰਗੀ ਗੁਰਦੁਆਰਿਆਂ ਦਾ ਪਰ ਉਪਰਾਲਾ ਬਹੁਤ ਜ਼ਿਆਦਾ, ਸੰਗਤਾਂ ਦਾ ਬਹੁਤ ਜ਼ਿਆਦਾ ਉਪਰਾਲਾ ਵਾ। ਸੰਗਤਾਂ ਦਾ ਸੀਗਾ ਕਿ 6:50 ਤੇ ਆਉਣੀ ਆ, ਸੰਗਤਾਂ ਨੇ 5, 5:15 ਹੀ ਆ ਗਈਆਂ ਸਾਰੀਆਂ ਸੰਗਤਾਂ। ਉਸ ਉਪਰਾਲੇ ਦਾ ਕਰਕੇ ਸਾਰੀਆਂ ਦਰਸ਼ਨ ਕਰਨ ਇਹ ਸੰਗਤਾਂ ਆਈਆਂ ਸਨ।
ਤੁਹਾਨੂੰ ਮੈਡਮ ਸੰਗਤਾਂ ਦਾ ਉਤਸ਼ਾਹ ਦੇਖ ਕੇ ਕਿੱਦਾਂ ਲੱਗਦਾ ਹੈ?
ਬਹੁਤ ਚੰਗਾ ਲੱਗਦਾ, ਸਾਰੀ ਸੰਗਤ ਰਲ ਮਿਲ ਕੇ ਆਉਂਦੀ ਹੈ, ਸੰਗਤ ਨੂੰ ਉਤਸ਼ਾਹ ਹੈਗਾ ਇਸ ਪਾਸੇ ਤੁਰਦੀ, ਹੋਰ ਪਾਸਿਆਂ ਦੇ ਕੋਲ ਗੁਰੂ ਨਾਲ ਜੁੜਦੀ, ਉਹ ਸੰਗਤ ਜ਼ਿਆਦਾ ਵਾ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਬਾਬਾ ਜੀ, ਜਿਹੜੀ ਇਹ ਟਰੇਨ ਆ ਰਹੀ ਆ ਹਜੂਰ ਸਾਹਿਬ ਤੋਂ, ਇਹ ਕਿੱਥੋਂ ਸ਼ੁਰੂ ਹੋਈ ਆ ਤੇ ਕਿੱਥੋਂ ਤੱਕ, ਕਿੱਧਰ ਕਿੱਧਰ ਦਾ ਇਹਦਾ ਰੂਟ ਆ ਤੇ ਕਿੰਨੇ ਦਿਨਾਂ 'ਚ ਇਹ ਸਮਾਪਤ ਹੋਊ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਟ੍ਰੇਨ ਆ ਰਹੀ ਹੈ, ਇਹ ਹਜੂਰ ਸਾਹਿਬ ਜੀ ਤੋਂ ਆਰੰਭ ਹੋ ਕੇ ਸ੍ਰੀ ਪਟਨਾ ਸਾਹਿਬ, ਫਿਰ ਸ੍ਰੀ ਅਨੰਦਪੁਰ ਸਾਹਿਬ, ਤੇ ਅੱਜ ਅਨੰਦਪੁਰ ਸਾਹਿਬ ਤੋਂ ਚੱਲ ਕੇ ਇਹ ਤਲਵੰਡੀ ਸਾਬੋ ਦਮਦਮਾ ਸਾਹਿਬ ਪਹੁੰਚਣੀ ਹੈ। ਇੱਥੋਂ ਫਿਰ ਪੰਜਵਾਂ ਤਖਤ ਜੋ ਇਹਨਾਂ ਨੇ ਮਿੱਥਿਆ ਹੈ, ਸ੍ਰੀ ਅਕਾਲ ਤਖਤ ਸਾਹਿਬ, ਪੰਜਾਂ ਤਖਤਾਂ ਦੀ ਯਾਤਰਾ ਇਹ ਟ੍ਰੇਨ ਦੁਆਰਾ ਸੰਗਤਾਂ ਨੂੰ ਕਰਵਾਈ ਜਾਣੀ ਹੈ। ਬਹੁਤ ਵੱਡੇ ਭਾਗਾਂ ਵਾਲਾ ਸਮਾਂ ਹੈ। ਹਰ ਗੁਰਸਿੱਖ ਨੂੰ ਇਹਨਾਂ ਤਖਤ ਸਾਹਿਬਾਨ ਜੀ ਦੇ ਆਪਣੇ ਤੌਰ ਤੇ ਦਰਸ਼ਨ ਕਰਨੇ ਚਾਹੀਦੇ ਨੇ। ਜਿਨ੍ਹਾਂ ਨੇ ਵੀ ਉਪਰਾਲਾ ਕੀਤਾ, ਮਹਾਂਪੁਰਖਾਂ ਨੇ, ਸਰਕਾਰ ਨੇ ਉਪਰਾਲਾ ਕੀਤਾ ਹੈ, ਸਾਰਿਆਂ ਦਾ ਉਪਰਾਲਾ ਹੈ, ਸ਼ਲਾਘਾਯੋਗ ਹੈ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਹਾਂਜੀ, ਇਹ ਮਹਾਂਪੁਰਖਾਂ ਦੇ ਉਪਰਾਲੇ ਨਾਲ ਇਹਦੇ ਮਹਾਰਾਜ ਦੇ ਸਰੂਪ ਪ੍ਰਕਾਸ਼ਮਾਨ ਨੇ, ਪਾਠ ਹੁੰਦਾ, ਕੀਰਤਨ ਹੁੰਦਾ ਹੈ ਤੇ ਸੰਗਤ ਰੂਪ ਇਹ ਜਾ ਰਹੀ, ਕੋਈ ਯਾਤਰੀ ਨਹੀਂ ਜਾ ਰਿਹਾ, ਸੰਗਤ ਜਾ ਰਹੀ ਹੈ ਜੀ।
ਕਿਹੜੇ ਸੰਤ?
ਤਾਂ ਬੜਾ ਉਤਸ਼ਾਹ ਹੈ। ਆਉਣ ਵਾਲੀਆਂ ਸੰਗਤਾਂ ਵਾਸਤੇ ਬਿਸਕੁਟ ਵਗੈਰਾ, ਫਲਾਂ ਦਾ ਹੋਰ ਇੰਤਜ਼ਾਮ ਕੀਤਾ ਗਿਆ ਤਾਂ ਜੋ ਬਹੁਤਾ ਟਾਈਮ ਨਾ ਲੱਗੇ। ਜੇ ਆਪਾਂ ਲੰਗਰ ਲਾਉਂਦੇ ਫਿਰ ਬਹੁਤਾ ਟਾਈਮ ਲੱਗਦਾ ਹੈ, ਇਸ ਕਰਕੇ ਸੁੱਕਾ ਪ੍ਰਸ਼ਾਦ ਸੰਗਤਾਂ ਵੱਲੋਂ ਤਿਆਰੀ ਕੀਤੀ ਗਈ ਹੈ।
ਸੋ ਨਿਹਾਲ।
ਬਾਬਾ ਜੀ, ਟ੍ਰੇਨ ਦਾ ਅੱਜ ਇੰਤਜ਼ਾਰ ਕੀਤਾ ਜਾ ਰਿਹਾ ਔਰ ਇੱਕ ਵਡਭਾਗਾ ਦਿਨ ਹੈਗਾ ਕਿ ਸੰਗਤਾਂ ਦੇ ਨਾਲ ਭਰੀ ਟ੍ਰੇਨ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ਰਨਜੀਤ ਸਿੰਘ ਕਪੂਰਥਲਾ ਤੋਂ। ਸਾਰੀ ਸਿੱਖ ਸੰਗਤ ਆਪਣੇ ਪੂਰੇ ਜੋਸ਼ ਦੇ ਨਾਲ ਇੱਥੇ ਆਪਣੇ ਕਪੂਰਥਲਾ ਸਟੇਸ਼ਨ ਤੇ ਪਹੁੰਚੀ, ਜੋ ਕਿ ਆਪਣੇ ਸੱਚਖੰਡ ਹਜ਼ੂਰ ਸਾਹਿਬ ਤੋਂ ਟ੍ਰੇਨ ਪੰਜਾਂ ਤਖਤਾਂ ਦੀ ਯਾਤਰਾ ਕਰਕੇ ਜਾ ਰਹੀ ਹੈ ਉਸ ਦੇ ਦਰਸ਼ਨ ਦੀਦਾਰਾਂ ਵਾਸਤੇ। ਪਰ ਸੰਗਤ ਨੂੰ ਜਾਣਕਾਰੀ ਇੱਥੇ ਨਹੀਂ ਹੈ ਵੀ ਟ੍ਰੇਨ ਇੱਥੇ ਰੁਕਣੀ ਹੈ ਕਿ ਨਹੀਂ ਰੁਕਣੀ ਹੈ। ਇਸ ਕਰਕੇ ਸੰਗਤ ਦੋ ਪਾਸੇ ਹੋਈ ਵੀ, ਕਿਸੇ ਨੂੰ ਨਹੀਂ ਪਤਾ ਹੈਗਾ, ਟ੍ਰੇਨ ਮਾਸਟਰ ਨੂੰ ਨਹੀਂ ਪਤਾ, ਇੱਥੇ ਸਟੇਸ਼ਨ ਮਾਸਟਰ ਨੂੰ ਨਹੀਂ ਪਤਾ ਹੈਗਾ ਵੀ ਟ੍ਰੇਨ ਇੱਥੇ ਰੁਕਣੀ ਕਿ ਨਹੀਂ ਰੁਕਣੀ। ਪਰ ਗੁਰੂ ਸਾਹਿਬ ਕਿਰਪਾ ਕਰਨ, ਖੁਸ਼ੀਆਂ ਬਖਸ਼ਣ, ਮਹਾਰਾਜ ਦੇ ਘੋੜੇ ਸਵਾਰੀ, ਮਹਾਰਾਜ ਦੀ ਫੌਜ ਆ ਰਹੀ ਹੈ ਤੇ ਮਹਾਰਾਜ ਦਰਸ਼ਨ ਦੀਦਾਰੇ ਬਖਸ਼ਣ। ਸੰਗਤਾਂ ਨੂੰ ਵੱਧ ਚੜ੍ਹ ਕੇ ਦਰਸ਼ਨ ਕਰਨੇ ਚਾਹੀਦੇ, ਕਿਰਪਾ ਕਰਨ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਈ ਹੈ ਕਿ ਜਿਹੜੀ ਟ੍ਰੇਨ ਇੱਥੇ ਲੰਘ ਰਹੀ ਆ ਪਰ ਰੁਕ ਨਹੀਂ ਰਹੀ, ਕੀ ਉਹਦੇ ਬਾਰੇ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਤਖਤਾਂ ਵਾਸਤੇ ਦਰਸ਼ਨ ਦੀਦਾਰੇ ਕਰਨ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਗਿਆ ਔਰ ਇਹ ਫੈਸਲਾ ਸੁਣ ਕੇ ਹਰ ਜ਼ਿਲ੍ਹੇ ਦੀ ਹਰ ਸੰਗਤ ਨੇ ਆਈਆਂ ਹੋਈਆਂ ਸੰਗਤਾਂ ਵਾਸਤੇ, ਜੋ ਯਾਤਰੂ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਜਾ ਰਹੇ ਨੇ, ਉਹਨਾਂ ਦੇ ਸਾਰਿਆਂ ਦੀ ਸੇਵਾ ਸੰਭਾਲ ਵਾਸਤੇ ਕਪੂਰਥਲੇ ਦੀਆਂ ਸੰਗਤਾਂ ਆ ਕੇ ਬੜੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਸੀ। ਪਰ ਹੁਣ ਪਤਾ ਲੱਗਾ ਹੈ ਕਿ ਸ਼ਾਇਦ ਦਿੱਲੀ ਦੀ ਸਰਕਾਰ ਨੇ ਇਹ ਟ੍ਰੇਨ ਇੱਥੇ, ਜਿਹੜਾ ਸਾਡਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਉੱਥੇ ਵੀ ਟ੍ਰੇਨ ਨੇ ਨਹੀਂ ਰੁਕਣਾ। ਔਰ ਨਾਲੇ ਵੀ ਪਤਾ ਲੱਗਾ ਕਿ ਕਪੂਰਥਲੇ ਵਿੱਚ ਵੀ ਕੋਈ ਵੀ ਸਟਾਪੇਜ ਨਹੀਂ ਹੈਗਾ। ਇਹਦੇ ਨਾਲ ਸੰਗਤਾਂ ਦੇ ਮਨਾਂ ਵਿੱਚ ਬੜੀ ਨਿਰਾਸ਼ਾ ਪਾਈ ਜਾ ਰਹੀ ਹੈ। ਸੰਗਤਾਂ ਬੜੇ ਉਤਸ਼ਾਹ ਦੇ ਨਾਲ ਆਈਆਂ ਹੋਈਆਂ ਨੇ। ਆਉਣ ਵਾਲੇ ਯਾਤਰੂਆਂ ਦੀਆਂ, ਜੋ ਪੰਜ ਤਖਤਾਂ ਦੀ ਯਾਤਰਾ ਕਰਨ ਵਾਸਤੇ ਸੰਗਤਾਂ ਗੱਡੀ ਵਿੱਚ ਸਫ਼ਰ ਕਰ ਰਹੀਆਂ ਨੇ, ਉਹਨਾਂ ਦੇ ਲੰਗਰ ਪਾਣੀ, ਪ੍ਰਸ਼ਾਦੇ, ਚਾਹ ਪਾਣੀ ਔਰ ਉਹਨਾਂ ਦੀ ਆਮਦ ਤੇ ਖੁਸ਼ੀ ਦੇ ਜੈਕਾਰੇ, ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਉਹ ਕਰਕੇ ਬੈਠੇ ਨੇ। ਪਰ ਹੁਣ ਪਤਾ ਲੱਗਾ ਹੈ ਕਿ ਉਹਨਾਂ ਨੇ ਇੱਥੇ ਕੋਈ ਸਟਾਪੇਜ ਨਹੀਂ ਦੇਣਾ। ਜਦ ਕਿ ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਹ ਪਵਿੱਤਰ ਸਥਾਨ ਨੇ, ਸੁਲਤਾਨਪੁਰ ਲੋਧੀ ਬਹੁਤ ਹੀ ਪਵਿੱਤਰ ਸਥਾਨ ਹੈ, ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ 14 ਸਾਲ 9 ਮਹੀਨੇ 13 ਦਿਨ ਉਸ ਧਰਤੀ ਨੂੰ ਪਵਿੱਤਰ ਕਰਕੇ ਅਕਾਲ ਪੁਰਖ ਨਾਲ ਜੁੜ ਕੇ ਬਾਣੀ ਦੇ ਕੇ ਗਏ। ਉੱਥੇ ਵੀ ਨਹੀਂ ਰੁਕਣਾ, ਇਹ ਬਹੁਤ ਨਿੰਦਣਯੋਗ ਗੱਲ ਹੈ।
आपका क्या नाम है और जो आप आज जो संगतें यहाँ पर इंतजार कर रही है गाड़ी का, क्या इसका शेड्यूल है, यहाँ रुकने का कोई है और क्या?
जी। अभी हायर अथॉरिटी से हमें इन्फॉर्मेशन प्राप्त हुई है, यहाँ पर इसका रुकने का कोई शेड्यूल नहीं है। ये यहाँ से गाड़ी थ्रू ही जाएगी और अब ये फिरोजपुर में है, तो यहाँ से लगभग 9:30 बजे के करीबन यहाँ से थ्रू होगी।
ਸਰ, ਲਿਸਟ ਦੇ ਵਿੱਚ ਵਿਖਾਇਆ ਗਿਆ?
नहीं, रेलवे की कोई लिस्ट ऐसी नहीं निकली जिसमें यहाँ पर इसका स्टॉपेज हो। ये कोई लोकल लिस्ट ही है जिसमें इसका स्टॉपेज दिखाया जा रहा है। तो यहाँ पर इसका हायर अथॉरिटी से, कंट्रोल से हमें मालूम पड़ा है कि यहाँ पर इसका कोई स्टॉपेज नहीं है।
सर, फिरोजपुर से लेकर कपूरथला तक बीच में कहीं है स्टॉपेज?
इसके बारे में मुझे जानकारी नहीं है। धन्यवाद आप सभी को।
ਨਾਮ ਜੀ ਆਪਣਾ?
ਦਲਜੀਤ ਸਿੰਘ ਬੜਿਆਲ, ਸਰਪੰਚ ਪਿੰਡ ਬੜਿਆਲ।
ਅੱਜ ਸੰਗਤਾਂ ਕਾਫੀ ਦੇਰ ਟ੍ਰੇਨ ਦੀ ਵੇਟ ਕਰ ਰਹੀ ਤੇ ਮਤਲਬ ਟ੍ਰੇਨ ਦਾ ਕੋਈ ਟਾਈਮ ਨਹੀਂ, ਇਸ ਸੰਬੰਧ ਕੀ ਕਹਿਣਾ?
ਦੇਖੋ, ਅੱਜ ਮੈਨੂੰ 11 ਕੁ ਵਜੇ ਪਤਾ ਲੱਗਿਆ ਸੀਗਾ ਜੋ ਤਖਤ ਹਜੂਰ ਸਾਹਿਬ ਨੰਦੇੜ ਤੋਂ ਪੰਜ ਤਖਤਾਂ ਦੇ ਦਰਸ਼ਨਾਂ ਲਈ ਰੇਲ ਗੱਡੀ ਆ ਰਹੀ ਆ। ਸਾਡੇ ਆਪਣੇ ਕਪੂਰਥਲੇ ਸ਼ਹਿਰ ਵਿੱਚ ਪਤਾ ਲੱਗਿਆ ਸੀ ਵੀ ਸ਼ਾਮ ਨੂੰ 7 ਵਜੇ ਆਉਣੀ ਆ। ਅਸੀਂ ਵੀ ਕੁਝ ਕਿਲੋਮੀਟਰਾਂ ਤੋਂ ਚੱਲ ਕੇ ਸਪੈਸ਼ਲ ਆਏ ਆ, ਮੈਂ ਕਿਹਾ ਦਰਸ਼ਨ ਕਰਕੇ ਆਉਣੇ ਗੱਡੀ ਦੇ। ਪਰ ਉਹ ਗੱਡੀ ਇੱਥੇ ਪਤਾ ਲੱਗਿਆ ਆ ਕੇ, ਪਹਿਲੀ ਗੱਲ ਤਾਂ 9 ਵਜੇ ਆ ਰਹੀ ਆ, ਪਰ ਜੋ ਰੇਲਵੇ ਮਾਸਟਰ ਨੇ ਦੱਸਿਆ ਵੀ ਸਾਡੇ ਕੋਲ ਇੱਥੇ ਰੁਕਣ ਦਾ ਕੋਈ ਉਹਦਾ ਪਲਾਨ ਨਹੀਂਗਾ, ਤੇ ਸੰਗਤਾਂ ਨੂੰ ਮਨਾਂ ਨੂੰ ਬੜੀ ਠੇਸ ਪਹੁੰਚੀ ਆ। ਤੇ ਮੈਂ ਭਾਰਤ ਸਰਕਾਰ ਨੂੰ ਅਪੀਲ ਕਰਦਾ ਵੀ ਇਹ ਟ੍ਰੇਨ ਇੱਥੇ ਹਜੇ ਆਉਣੀ ਆ, 2-3 ਘੰਟੇ ਪਏ ਆ, ਹਜੇ ਵੀ ਜੇ 10 ਮਿੰਟ ਲਈ ਰੁਕ ਜਾਵੇ ਤਾਂ ਕੋਈ ਮਤਲਬ ਸੰਗਤਾਂ ਦੀ ਮਨ ਖੁਸ਼ ਹੋ ਸਕਦਾ, ਉਹਨਾਂ ਦੀ ਮਨ ਦੀ ਤਮੰਨਾ ਪੂਰੀ ਹੋ ਸਕਦੀ ਹੈ।